ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਆਜੋ ਪੱਗ ਬੰਨ੍ਹਣੀ ਅੱਜ ਆਪਾਂ ਸਿੱਖਦੇ ਹਾਂ, ਕਿਉਂਕਿ ਮੈਂ ਵੀ ਸਿੱਖ ਹੀ ਰਿਹਾ, ਇੱਕ ਸਿੱਖ ਹਾਂ ਤੇ ਹਰ ਚੀਜ਼ ਹਮੇਸ਼ਾ ਸਿੱਖਦਾ ਹੀ ਰਹੂੰਗਾ। ਪੱਗ ਜ਼ਰੂਰ ਬੰਨ੍ਹਿਆ ਕਰੋ। ਪੱਗ ਬੰਨ੍ਹੇ ਦਾ ਰੋਹਬ ਹੀ ਵੱਖਰਾ ਹੁੰਦਾ। ਸਿਰ 'ਤੇ ਪੱਗ ਨਹੀਂ ਨਾ ਹੁੰਦੀ ਤਾਂ ਤੁਹਾਨੂੰ ਹਰ ਕੋਈ ਓਏ ਕਹਿ ਕੇ ਬੁਲਾਉਂਦਾ। ਜੇ ਤੁਹਾਡੇ ਸਿਰ ਪੱਗ ਬੰਨ੍ਹੀ ਹੋਵੇ, ਦਸਤਾਰ ਬੰਨ੍ਹੀ ਹੋਵੇ, ਤਾਂ ਤੁਹਾਨੂੰ ਸਾਰੇ ਆਦਰ ਮਾਣ ਦੇ ਨਾਲ, ਸਤਿਕਾਰ ਦੇ ਨਾਲ ਤੁਹਾਨੂੰ ਸਰਦਾਰ ਜੀ ਕਹਿ ਕੇ ਬੁਲਾਉਂਦੇ ਨੇ। ਇਹ ਸਾਡੇ ਗੁਰੂਆਂ ਦੀ ਬਖਸ਼ੀ ਹੋਈ ਇੱਕ ਦਸਤਾਰ, ਜਿਸ ਦੀ ਖਾਤਰ ਸ਼ਹੀਦੀਆਂ ਇੰਨੀਆਂ ਹੋਈਆਂ, ਸ਼ਹਾਦਤਾਂ ਇੰਨੀਆਂ ਹੋਈਆਂ। ਤਾਂ ਪੱਗ ਜ਼ਰੂਰ ਬੰਨ੍ਹਿਆ ਕਰੋ। ਕਦੇ ਵੀ ਇਹ ਨਾ ਸੋਚਿਆ ਕਰੋ ਕਿ ਮੈਨੂੰ ਪੱਗ ਬੰਨ੍ਹਣੀ ਨਹੀਂ ਆਉਂਦੀ ਜਾਂ ਮੇਰੇ 'ਤੇ ਪੱਗ ਸੋਹਣੀ ਨਹੀਂ ਲੱਗਦੀ ਜਾਂ ਮੈਥੋਂ ਵਧੀਆ ਨਹੀਂ ਬੰਨ੍ਹੀ ਜਾਂਦੀ। ਇਸ ਤਰ੍ਹਾਂ ਦੇ ਆਪਣੇ ਦਿਮਾਗ ਦੇ ਵਿੱਚ ਖਿਆਲ ਕਦੇ ਵੀ ਨਾ ਲਿਆਇਆ ਕਰੋ। ਪੱਗ ਬੰਨ੍ਹਿਆ ਕਰੋ ਜਿਹੇ ਜਿਹੀ ਬੰਨ੍ਹ ਸਕਦੇ ਹੋ। ਹੌਲੀ ਹੌਲੀ ਹੱਥ ਸਾਫ਼ ਹੋ ਜਾਂਦਾ। ਜਦੋਂ ਪੱਗ ਬੰਨ੍ਹ ਕੇ ਬਾਹਰ ਅੰਦਰ ਜਾਂਦੇ ਹਾਂ ਕਿਤੇ, ਤਾਂ ਪੱਗ ਦੀ ਵੈਲਿਊ ਪਤਾ ਲੱਗਦੀ ਹੈ। ਅਗਰ ਪੱਗ ਬੰਨ੍ਹ ਕੇ ਆਪਦੇ ਮੁਹੱਲੇ ਦੇ ਵਿੱਚ ਆਸੇ-ਪਾਸੇ ਅਗਰ ਆਪਾਂ ਫਿਰਦੇ ਹਾਂ, ਤਾਂ ਆਪਾਂ ਕਹਿ ਦਿੰਦੇ ਨੇ, ਨਹੀਂ ਜੀ ਪੱਗ, ਬਹੁਤ ਬੰਦੇ ਕਹਿੰਦੇ ਨੇ, ਯਾਰ ਪੱਗ ਨਾ ਬੰਨ੍ਹਿਆ ਕਰ, ਮੋਨਾ ਸੋਹਣਾ ਲੱਗਦਾ। ਇਹੋ ਜਿਹੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ, ਇਤਿਹਾਸ ਪੜ੍ਹਿਆ ਕਰੋ, ਹੈ ਨਾ, ਕਿ ਇਤਿਹਾਸ ਪੜ੍ਹੋ ਪੱਗ ਦਾ, ਦਸਤਾਰ ਦਾ, ਕਿ ਕਿੰਨੀਆਂ ਸ਼ਹਾਦਤਾਂ ਹੋਈਆਂ। ਪੱਗ ਬੰਨ੍ਹਿਆ ਕਰੋ, ਮੇਰੀ ਸਾਰਿਆਂ ਨੂੰ ਬੇਨਤੀ ਹੈ। ਪੱਗ ਨੂੰ ਹੀ ਪ੍ਰਮੋਟ ਕਰਿਆ ਕਰੋ, ਦਸਤਾਰ ਨੂੰ ਪ੍ਰਮੋਟ ਕਰਿਆ ਕਰੋ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਇਹੀ ਕਹਿੰਦੇ ਸੀ, ਯਾਰ ਪੱਗ ਬੰਨ੍ਹਿਆ ਕਰੋ, ਗੁਰੂ ਦੇ ਲਾਡਲੇ ਬਣਿਆ ਕਰੋ। ਅੰਮ੍ਰਿਤਪਾਲ ਸਿੰਘ ਵੀ ਇਹੀ ਕਰਦਾ ਸੀ, ਤਾਂ ਹੀ ਸਰਕਾਰਾਂ ਨੂੰ ਅੱਖਾਂ ਦੇ ਵਿੱਚ ਰੜਕਦਾ ਸੀ। ਸਰਕਾਰ ਨੂੰ ਹੋਰ ਕੋਈ ਚੀਜ਼ ਨਹੀਂ ਰੜਕਦੀ, ਚਾਹੇ ਨਸ਼ਾ ਵਿਕੀ ਜਾਵੇ, ਚਾਹੇ ਡੇਲੀ ਬੰਦੇ ਮਰੀ ਜਾਣ, ਚਾਹੇ ਕੋਈ ਕਿਸੇ ਦੇ ਗੋਲੀ ਮਾਰ ਜੇ, ਪਰ ਜਦੋਂ ਪੱਗ ਦੀ ਗੱਲ ਆ ਗਈ, ਪੱਗ ਨੂੰ ਪ੍ਰਮੋਟ ਕਰਨ ਵਾਲੇ ਆ ਗਏ, ਹਰ ਕੋਈ ਪੱਗ ਬੰਨ੍ਹਣ ਲੱਗ ਜਾਵੇ ਤਾਂ ਉਹ ਸਰਕਾਰ ਨੂੰ ਰੜਕਦੇ ਨੇ ਹਮੇਸ਼ਾ। ਇਸ ਦਾ ਰੋਹਬ ਹੀ ਇੰਨਾ, ਇਸ ਦਾ ਡਰ ਹੀ ਇੰਨਾ, ਇਹਦਾ ਇਤਿਹਾਸ ਹੀ ਇੱਦਾਂ ਦਾ। ਪੱਗ ਜ਼ਰੂਰ ਬੰਨ੍ਹਿਆ ਕਰੋ। ਮਨ ਦੇ ਵਿੱਚ ਕਦੇ ਵੀ ਵਿਚਾਰ ਨਾ ਲਿਆਇਆ ਕਰੋ ਕਿ ਮੇਰੇ 'ਤੇ ਪੱਗ ਸੋਹਣੀ ਨਹੀਂ ਲੱਗਦੀ, ਮੈਨੂੰ ਪੱਗ ਬੰਨ੍ਹਣੀ ਨਹੀਂ ਆਉਂਦੀ। ਪੱਗ ਬੰਨ੍ਹੋ, ਹੌਲੀ ਹੌਲੀ ਤੁਹਾਡਾ ਹੱਥ ਪੱਗ ਦੇ ਵਿੱਚ ਸਾਫ਼ ਹੁੰਦਾ ਜਾਵੇਗਾ। ਸਟਾਰਟ ਕਰੋ ਪੱਗ ਬੰਨ੍ਹਣੀ, ਸ਼ੁਰੂ ਕਰੋ ਪੱਗ ਬੰਨ੍ਹਣੀ। ਵਾਹਿਗੁਰੂ ਦਾ ਨਾਮ ਲੈ ਕੇ ਪੱਗ ਬੰਨ੍ਹਣੀ ਸਟਾਰਟ ਕਰਿਆ ਕਰੋ। ਵੀਡੀਓ ਅੱਛੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।